ਖੰਡੇ ਬਾਟੇ ਦੀ ਪੌਲ ਛਕ ਕੇ ਪੰਜੇ ਬਾਣੀਆਂ ਦਾ ਨਿਤਨੇਮ ਕਰਿਆ। ਮੈਂ ਬੇਨਤੀ ਕਰਾਂ ਤੇ ਪੰਜੇ ਬਾਣੀਆਂ ਦਾ ਨਿਤਨੇਮ ਜ਼ਰੂਰ ਕਰਿਆ ਕਰੋ ਤੇ ਸੋਹਿਲਾ ਸਾਹਿਬ ਦਾ ਪਾਠ, ਸੋ ਦਰ ਦਾ ਪਾਠ ਤੇ ਵਾਹਿਗੁਰੂ ਸ਼ਬਦ ਦਾ ਸਿਮਰਨ, ਮੂਲ ਮੰਤਰ ਦਾ ਸਿਮਰਨ ਸਾਰੇ ਕਰਿਆ ਕਰੋ। ਇਹ ਜੀਵਨ ਵਾਰ-ਵਾਰ ਪ੍ਰਾਪਤ ਨਹੀਂ ਹੋਣਾ। ਬਹਿ ਜਾਓ, ਬਹਿ ਜਾਓ ਮਾਸਟਰ ਜੀ, ਬਸ ਸਮਾਪਤੀ ਕਰਨ ਲੱਗੇ ਆ, ਬਹਿ ਜਾਓ ਭੱਲ ਮਾਜਰੇ ਵਾਲੇ, ਬਹਿ ਜਾਓ, ਕੋਈ ਨਹੀਂ, ਬਸ ਹੁਣ ਤੇ 2 ਕੁ ਮਿੰਟ ਦਾ ਸਮਾਂ ਹੈ। ਸਾਰਿਆਂ ਨੂੰ ਬੇਨਤੀ ਹੈ, ਖੰਡੇ ਬਾਟੇ ਦੀ ਪੌਲ ਛਕ ਕੇ ਗੁਰਸਿੱਖੀ ਧਾਰਨ ਕਰੋ, ਬਾਣੀ ਤੇ ਬਾਣੇ ਨਾਲ ਜੁੜੋ, ਸੇਵਾ ਤੇ ਸਿਮਰਨ ਦੇ ਨਾਲ ਜੁੜੋ। ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ, ਬੱਚਿਆਂ ਦੇ ਜੀਵਨ ਵੱਲ ਧਿਆਨ ਦਿਓ। ਨਸ਼ਿਆਂ ਦੀ ਭਰਮਾਰ ਚੱਲਦੀ ਹੈ, ਛੇਵਾਂ ਦਰਿਆ ਨਸ਼ਿਆਂ ਦੇ ਵਹਿਣ 'ਚ ਨੌਜਵਾਨੀ ਰੁੜੀ ਜਾ ਰਹੀ ਹੈ। ਰੋਜ਼ ਟੀਵੀ ਤੇ ਵੇਖ ਰਹੇ ਆ, ਜਰਾ ਧਿਆਨ ਦਿਓ, 2 ਕੁ ਮਿੰਟ ਵਿਚਾਰ ਕਰੀਏ। ਆਪਾਂ ਸਾਰੇ ਹੀ ਪੀੜਤ ਹਾਂ, ਸਾਰੇ ਆਪਣੇ ਹੀ ਬੱਚੇ ਨੇ। ਵੇਖਦੇ ਆ ਰੋਜ਼ ਟੀਵੀ ਦੇ ਉੱਤੇ ਨੌਜਵਾਨ, ਕਿਸੇ ਦੀ ਸਿਰਿੰਜ ਜਿਹੜੀ ਨਾੜ 'ਚ ਫਸੀ ਹੋ ਰਹਿ ਜਾਂਦੀ ਹੈ, ਓਵਰਡੋਜ਼। ਪਹਿਲਾਂ ਨੌਜਵਾਨਾਂ ਦੀ ਗੱਲ ਚੱਲਦੀ ਸੀ ਤੇ ਹੁਣ ਕਾਲਜਾਂ ਦੇ ਵਿੱਚ ਜਾਂ ਬਾਹਰਲੀਆਂ ਕੰਟਰੀਆਂ 'ਚ ਸਾਡੀਆਂ ਜਿਹੜੀਆਂ ਬੇਟੀਆਂ ਨੇ, ਉਹ ਵੀ ਨਸ਼ੇ ਦੀ ਭਰਮਾਰ ਦੇ ਵਿੱਚ ਆ ਗਈਆਂ। ਜਿਹੜੇ ਲੋਕ ਸ਼ੈਤਾਨ ਲੋਕ ਨੇ, ਉਹ ਸਾਡੇ ਨੌਜਵਾਨਾਂ ਨੂੰ, ਬੱਚੇ ਬੱਚੀਆਂ ਨੂੰ, ਉਹਨਾਂ ਨੂੰ ਇਹ ਨਸ਼ੇ ਦੀ ਜੋ ਲਪੇਟ ਦੇ ਵਿੱਚ ਲਿਆ ਕੇ ਬੜਾ ਕੁਝ ਹੋ ਰਿਹਾ ਹੈ, ਨਸਲ ਕੁਸ਼ੀ ਹੋ ਰਹੀ ਹੈ। ਪਹਿਲੀ ਆਪਾਂ ਵੇਖਦੇ ਸਾਡੇ ਨੌਜਵਾਨ, ਕਿਉਂਕਿ ਇੱਥੇ ਰੁਜ਼ਗਾਰ ਨਹੀਂ ਮਿਲਦਾ, ਬੱਚੇ England, Canada, America, Australia, New Zealand ਨੂੰ ਜਾ ਰਹੇ ਨੇ। ਜਿਹੜੇ ਬੱਚੇ ਇੱਥੇ ਰਹਿ ਜਾਂਦੇ ਨੇ, ਉਹ ਨਸ਼ੇ ਦੀ ਭਰਮਾਰ ਦੇ ਵਿੱਚ ਨੇ। ਆ ਥੋੜ੍ਹੇ ਦਿਨ ਹੋ ਗਏ, ਮੈਂ ਕਿਸੇ ਪਰਿਵਾਰ ਦੇ ਵਿੱਚ ਬੈਠਾ ਸੀ, ਕਹਿਣ ਲੱਗੇ ਬੇਟਾ ਤੇ ਕੈਨੇਡਾ ਗਿਆ ਹੋਇਆ, ਪਰ ਉਹ ਬੇਟਾ ਕਹਿੰਦਾ ਪੰਜਾਬ ਦੇ ਚੰਗੇ ਪਰਿਵਾਰ ਦੀ ਕੁੜੀ ਨਾਲ ਵਿਆਹ ਕਰਾਉਣਾ, ਜਿਹੜਾ ਪਰਿਵਾਰ ਹੋਵੇ। ਪਰ ਇੱਥੇ ਹੁਣ ਚੰਗਾ ਪਰਿਵਾਰ ਦੀ ਲੜਕੀ ਇੱਥੇ ਪੰਜਾਬ 'ਚ ਲੱਭਦੀ ਨਹੀਂ, ਸਾਰੇ ਬੱਚੇ ਸਾਡੇ ਬਾਹਰ ਚਲੇ ਗਏ, ਲੜਕੇ ਲੜਕੀਆਂ। ਉਸ ਕਰਕੇ ਮੈਂ ਬੇਨਤੀ ਕਰਾਂ ਵੀ ਆਪਾਂ ਸਾਰੇ ਰਲ ਮਿਲ ਕੇ ਆਪਣੇ ਬੱਚਿਆਂ ਦੀ, ਆਪਣੀ ਨੌਜਵਾਨੀ ਨੂੰ ਸੰਭਾਲੀਏ, ਆਪਣੀ ਨੌਜਵਾਨੀ ਨੂੰ ਸੰਭਾਲੀਏ ਸਾਰੇ। ਕੋਸ਼ਿਸ਼ ਕਰੋ, ਜਿਹੜੇ ਬਜ਼ੁਰਗ ਨੇ ਗੁਰੂ ਘਰਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੋ। ਕਿੰਨੀਆਂ ਬੇਅਦਬੀਆਂ ਹੋ ਰਹੀਆਂ ਨੇ, ਜੇ ਅਸੀਂ ਗੁਰਦੁਆਰੇ ਦੇ ਵੱਲੋਂ ਵਿਛੜੇ ਹੋ ਗਏ ਤਾਂ ਹੀ ਆਪਾਂ ਵੇਖਦੇ ਹਾਂ ਕਿਹੋ ਜਿਹੇ ਲੋਕ ਨੇ ਜਿਹੜੇ ਗੁਰੂ ਘਰ ਦੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ, ਕਿੰਨੀਆਂ ਹੋ ਰਹੀਆਂ ਨੇ। ਸੋ ਇਸ ਕਰਕੇ ਧਿਆਨ ਦਿਓ ਸਾਰੇ, ਆਓ। ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਅਸੀਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰ ਸਕੀਏ।
ਮਹਾਂਪੁਰਖਾਂ ਦਾ ਸੰਤ ਬਾਬਾ ਹਰਪਾਲ ਸਿੰਘ ਜੀ ਚੱਕ ਤਕਰੀਬਨ ਪਲਾਸੌਰ ਵਾਲੇ ਤੇ ਬਾਬਾ ਜੀ ਚਮਕੌਰ ਸਾਹਿਬ ਵਾਲੇ ਤੇ ਬਾਬਾ ਰਾਜ ਸਿੰਘ ਜੀ ਰਾਜੂ ਲੋਟ ਵਾਲੇ, ਜਿਨ੍ਹਾਂ ਦਾ ਇਹਨਾਂ ਸਮਾਗਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਇਹਨਾਂ ਦੇ ਸਾਰੀ ਟੀਮ ਦਾ ਬਹੁਤ ਵੱਡਾ ਯੋਗਦਾਨ ਹੈ, ਗ੍ਰੰਥੀ ਸਿੰਘ ਸਾਹਿਬਾਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕੇਵਲ ਇੱਥੇ ਸਾਰੇ ਜਥੇ ਦਾ ਹੀ ਯੋਗਦਾਨ ਹੈ। ਉਸ ਕਰਕੇ ਅਸੀਂ ਤਾਂ ਇਹਨਾਂ ਅਸਥਾਨਾਂ ਦੀ ਸੇਵਾ ਵਾਸਤੇ ਤਕਰੀਬਨ ਇੱਕ ਯਾਤਰਾ ਤੇ ਲਿਜਾਣ ਵਾਸਤੇ ਆ ਸਾਡੇ ਜਥੇ ਦੇ ਸਿੰਘਾਂ ਨੇ ਤੇ ਤਕਰੀਬਨ 17-18 ਲੱਖ ਦੀ ਆ ਬਾਹਰ ਗੱਡੀ ਖੜ੍ਹੀ ਹੈ, ਇੱਕ ਗੱਡੀ ਤਿਆਰ ਕਰਾਈ ਹੈ ਤਕਰੀਬਨ ਨਵੀਂ ਬਾਡੀ ਲੈ ਕੇ, ਤੇ ਜਿਹੜੀ ਤੇ ਸੰਗਤਾਂ ਨੂੰ ਤੇ ਯਾਤਰਾ ਵਾਸਤੇ ਵੀ ਵਰਤੀ ਜਾਏਗੀ। ਤੇ PGI ਉੱਥੇ ਮਰੀਜ਼ਾਂ ਦੇ ਲੰਗਰ ਵਾਸਤੇ ਕੋਈ ਦਿਨ ਨਿਯੁਕਤ ਕਰਾਂਗੇ, ਉੱਥੇ PGI ਦਾ ਲੰਗਰ ਵੀ ਫਤਿਹਗੜ੍ਹ ਸਾਹਿਬ ਤੋਂ ਤੇ ਜਾਣ ਵਾਸਤੇ ਗੱਡੀ ਨਵੀਂ ਇੱਕ ਤਿਆਰ ਕਰਾਈ ਹੈ ਤੇ 610 ਤੇ ਬਾਡੀ ਲਵਾਈ ਹੈ ਉਹਦੀ, ਅੱਜ ਹੀ ਆਈ ਹੈ। ਇਹ ਤੁਹਾਡੇ ਸੰਗਤ ਵਾਸਤੇ ਅੱਜ ਅਮਲੋਹ ਦੀ ਸੰਗਤ ਦੇ ਚਰਨ ਪਏ ਨੇ। ਉਸ ਕਰਕੇ ਬੇਨਤੀ ਕਰੀਏ, ਮੈਂ ਬੇਨਤੀ ਕਰਾਂ, ਹਰ ਪੂਰਨਮਾਸ਼ੀ ਦਾ ਦੀਵਾਨ ਵੀ ਹੁੰਦਾ, ਇਹ ਤੁਹਾਡਾ ਆਪਣਾ ਸਥਾਨ ਹੈ, ਇਲਾਕੇ ਦਾ ਸਥਾਨ ਹੈ, ਸਿੱਖੀ ਦਾ ਕੇਂਦਰ ਹੈ। ਆਪਾਂ ਇਹ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਹਾਂਪੁਰਖਾਂ ਨਾਂ ਤੇ ਗੁਰਮਤਿ ਅਕੈਡਮੀ ਬਣਾਈਏ, ਜਿੱਥੇ ਜਦੋਂ ਛੁੱਟੀਆਂ ਹੁੰਦੀਆਂ ਨੇ ਤੁਹਾਡੇ ਬੱਚੇ ਨੇ ਜਿਹੜੇ ਉਹ ਤਕਰੀਬਨ ਮੋਬਾਇਲ ਦੇ ਮਰੀਜ਼ ਬਣਾਤੇ ਤੁਸੀਂ। ਤਕਰੀਬਨ 1.5 ਸਾਲ ਦਾ, ਸਾਲ ਕੁ ਦਾ ਹੀ ਬੱਚਾ 6 ਮਹੀਨੇ ਦਾ ਹੁੰਦਾ, ਉਹਦੇ ਅੰਦਰ ਕਿਉਂਕਿ ਬਲੱਡ ਦਾ ਜਿਵੇਂ ਸਿਸਟਮ ਬਣ ਗਿਆ, ਉਹਨੂੰ ਟੈਲੀਫੋਨ ਦੇ ਦਿਓ, ਚੱਕਣ ਦੀ ਲੋੜ ਹੀ ਨਹੀਂ, ਇਕੱਲਾ ਹੀ ਖੇਡੀ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਬੜੇ ਉਹਦੇ ਮਾਈਂਡ ਤੇ, ਉਹਦੇ ਦਿਮਾਗ ਤੇ ਅਸਰ ਪੈਂਦਾ। ਮੈਂ ਬੇਨਤੀ ਕਰਾਂ ਤੇ ਇਸ ਕਰਕੇ ਜਿਹੜੀਆਂ ਛੁੱਟੀਆਂ ਹੁੰਦੀਆਂ ਨੇ, ਛੁੱਟੀਆਂ ਦੇ ਵਿੱਚ ਤੁਹਾਡੇ ਬੱਚੇ ਇੱਥੇ ਆਪਾਂ ਯੋਗ ਪ੍ਰਬੰਧ ਕਰਾਂਗੇ। ਇੱਕ ਅਕੈਡਮੀ ਅਸੀਂ ਖੋਲ੍ਹਣ ਜਾ ਰਹੇ ਹਾਂ, ਆਹ ਬੋਰਡ ਤਾਂ ਹੀ ਲਾ ਰਹੇ ਹਾਂ ਅਸੀਂ। ਤੇ ਜਿਹੜੇ ਤੁਹਾਡੇ ਬੱਚੇ ਛੁੱਟੀਆਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਇੱਥੇ ਤੁਸੀਂ ਲਿਆਇਆ ਕਰੋ, ਉਹਨਾਂ ਨੂੰ ਪਹਿਲਾਂ ਵਿਆਕਰਨ ਪੜ੍ਹਾਵਾਂਗੇ, ਗੁਰਮੁਖੀ ਪੜ੍ਹਾਵਾਂਗੇ, ਕਿਉਂਕਿ ਤੁਹਾਡੇ ਬੱਚਿਆਂ ਨੂੰ ਤਕਰੀਬਨ ਕਨਵੈਂਟ ਸਕੂਲਾਂ 'ਚ ਬੜੀ ਲੇਟ ਪੰਜਾਬੀ ਲੱਗਦੀ ਹੈ। ਉਹ ਵਿਚਾਰੇ ਹਿੰਦੀ ਵੀ ਬੋਲਦੇ ਨੇ, ਇੰਗਲਿਸ਼ ਬੋਲਦੇ ਨੇ। ਇੱਥੇ ਪੰਜਾਬ 'ਚ ਰਹਿੰਦੇ ਬੱਚੇ ਸਾਡੇ ਕੇਵਲ ਉਹ ਪੰਜਾਬੀ ਭੁੱਲੇ ਗਏ, ਉਹ ਪੰਜਾਬੀ ਪੜ੍ਹਨੀ ਵੀ ਨਹੀਂ ਆਉਂਦੀ। ਸਾਡੇ ਆ ਬੱਚੇ ਬੈਠੇ ਨੇ, ਮੈਂ ਵੇਖਦਾ, ਮੈਂ ਕਈ ਵਾਰ ਉੱਥੇ ਸਾਡੇ ਬੱਚੇ OP Bansal school 'ਚ ਪੜ੍ਹਦੇ ਨੇ ਤੇ 8th class ਦੇ ਬੱਚੇ ਆ ਸਾਡੇ, ਜਗਤੇਸ਼ਵਰ ਸਿੰਘ ਹੈ ਤੇ ਇੰਗਲਿਸ਼ ਪੰਜਾਬੀ ਵਾਂਗ ਬੋਲ, ਇੰਗਲਿਸ਼ ਪਾਣੀ ਵਾਂਗ ਬੋਲਦਾ, ਪਰ ਪੰਜਾਬੀ ਕੰਨੀਓ ਬੜਾ ਕਮਜ਼ੋਰ, ਕਿਉਂਕਿ ਪੰਜਾਬੀ ਪਹਿਲੀ ਤੋਂ ਆਉਂਦੀ ਨਹੀਂ। ਜੇ ਸਾਡੀ ਪੰਜਾਬੀ ਕਮਜ਼ੋਰ ਹੋ ਗਈ ਤੇ ਸਾਡੀ ਗੁਰਮੁਖੀ ਤੇ ਅਸੀਂ ਗੁਰਮਤਿ ਤੋਂ ਦੂਰ ਹੋ ਜਾਵਾਂਗੇ। ਉਸ ਕਰਕੇ ਕੋਸ਼ਿਸ਼ ਕਰੀਏ ਜਦੋਂ ਛੁੱਟੀਆਂ ਹੁੰਦੀਆਂ ਨੇ ਜਾਂ ਐਤਵਾਰ ਦਾ ਦਿਨ ਨਿਯੁਕਤ ਕਰਾਂਗੇ, ਤੁਹਾਡੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਵਾਂਗੇ, ਬਾਣੀ ਦੀ ਸੰਥਿਆ ਦੇਵਾਂਗੇ, ਇਤਿਹਾਸ ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ, ਤੁਹਾਡੇ ਬੱਚਿਆਂ ਨੂੰ ਇੱਥੇ ਦਸਤਾਰਾਂ ਬੰਨ੍ਹਣ ਵੀ ਸਿਖਾਵਾਂਗੇ। ਆਉਣ ਵਾਲੇ ਸਮੇਂ 'ਚ ਦਸਤਾਰਾਂ ਦੇ ਮੁਕਾਬਲੇ ਕਰਾਵਾਂਗੇ। ਆਹ ਜਿਹੜੀ ਸੰਸਥਾ ਇਹਦੇ ਵੱਲੋਂ ਦਸਤਾਰਾਂ ਦੇ ਮੁਕਾਬਲੇ ਕਰਾਵਾਂਗੇ, ਬੱਚਿਆਂ ਦੇ ਬਾਣੀ ਕੰਠ ਦੇ ਮੁਕਾਬਲੇ ਕਰਾਵਾਂਗੇ। ਇੱਥੇ ਬੱਚਿਆਂ ਨੂੰ ਇੱਥੇ ਗੱਤਕਾ ਵੀ ਸਿਖਾਵਾਂਗੇ, ਬੱਚਿਆਂ ਨੂੰ ਪੱਕੇ ਰਾਗਾਂ 'ਚ ਕੀਰਤਨ ਵੀ ਸਿਖਾਵਾਂਗੇ। ਆਪਾਂ ਇੱਥੇ ਅਕੈਡਮੀ ਖੋਲ੍ਹੀਏ, ਤੁਹਾਡੇ ਬੱਚਿਆਂ ਦੀ ਕੋਈ ਫੀਸ ਨਹੀਂ, ਫਰੀ, ਕੋਈ ਫੀਸ ਨਹੀਂ, ਫਰੀ ਬੱਚਿਆਂ ਨੂੰ ਕਲਾਸਾਂ ਲਵਾਵਾਂਗੇ। ਉਸ ਕਰਕੇ ਮੈਂ ਬੇਨਤੀ ਕਰਾਂ ਵੀ ਇਹ ਮਹਾਂਪੁਰਖਾਂ ਦਾ ਸਥਾਨ ਹੈ, ਆਪਾਂ ਇੱਥੋਂ ਲਾਹਾ ਖੱਟੀਏ, ਗੁਰਮਤਿ ਦਾ ਲਾਹਾ ਖੱਟੀਏ, ਜ਼ਰੂਰੀ ਲੋੜ ਹੈ। ਦੂਸਰੀ ਮੈਂ ਬੇਨਤੀ, ਆਉਣ ਵਾਲੇ ਸਮੇਂ 'ਚ ਕੋਈ ਫੰਕਸ਼ਨ ਰੱਖਾਂਗੇ, ਸਾਡਾ ਛੁੱਟੀਆਂ ਹੋ ਗਈਆਂ, ਕੰਟੈਕਟ ਨਹੀਂ ਹੋਇਆ। ਅਮਲੋਹ ਬਲਾਕ ਦੇ ਜਾਂ ਜ਼ਿਲ੍ਹੇ ਦੇ ਜਿੰਨੇ ਬੱਚੇ ਨੇ ਪਹਿਲੀ ਤੋਂ ਲੈ ਕੇ ਪਲੱਸ 2 ਤੱਕ, ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਨੇ, ਤੇ ਸਾਡੇ ਡਾਕਟਰ ਸਾਹਿਬ ਨਾਲ ਗੱਲ ਕੀਤੀ ਸੀ, ਸ਼ਾਇਦ ਨਹੀਂ ਇਹਨਾਂ ਕੋਲ ਡਿਟੇਲ ਮਿਲੀ, ਅਸੀਂ ਨੇੜੇ ਆ ਕੇ ਵਿਚਾਰ ਕੀਤੀ ਤੇ ਆਉਣ ਵਾਲੇ ਸਮੇਂ 'ਚ ਕੋਈ ਅਮਲੋਹ ਬਲਾਕ ਤੌਰ ਤੇ ਕੋਈ ਫੰਕਸ਼ਨ ਰੱਖ ਲਓ, ਕੋਈ ਨਹੀਂ ਲੰਗਰ ਵੀ ਲਾ ਦਿਆਂਗੇ ਉੱਥੇ, ਕੋਈ ਪੈਲੇਸ 'ਚ ਜਾਂ ਕਿਤੇ ਰੱਖ ਲਓ। ਅਮਲੋਹ ਬਲਾਕ ਦੇ ਜਿੰਨੇ ਵੀ ਬੱਚੇ ਨੇ ਉਹਨਾਂ ਨੂੰ ਆਪਾਂ ਆਰਥਿਕ ਤੌਰ ਤੇ ਵੀ ਉਹਨਾਂ ਦੀ ਸਹਾਇਤਾ ਕਰਾਂਗੇ। ਭਗੜਾਣਾ ਸਾਹਿਬ, ਉਹਨਾਂ ਦੇ ਹੌਸਲੇ ਵਧਾਉਣ ਵਾਸਤੇ ਕਾਪੀਆਂ, ਪੈਨ ਜਾਂ ਮੋਮੈਂਟੋ, ਕਿਉਂਕਿ ਆਪਾਂ ਵੇਖਦੇ ਹਾਂ ਵੀ ਬੱਚਿਆਂ ਦਾ ਹੌਸਲਾ ਜ਼ਰੂਰ ਹੈ ਵਧਾਉਣ ਦਾ। ਆਹ ਜਿਹੜੇ ਸਰਕਾਰੀ ਸਕੂਲਾਂ ਨੇ, ਇਹਨਾਂ ਬੱਚਿਆਂ ਦੇ ਪ੍ਰਤੀ ਜ਼ਰੂਰੀ ਲੋੜ ਹੈ, ਕਿਉਂਕਿ ਸਰਕਾਰੀ ਸਕੂਲਾਂ ਦੀ ਸਟੱਡੀ ਦਾ ਮਿਆਰ ਵੀ ਉੱਚਾ ਹੋਵੇ। ਕਿਉਂਕਿ ਮੈਂ ਵੀ ਇੱਕ ਐਜੂਕੇਸ਼ਨ ਨੂੰ ਟੱਚ ਕੀਤਾ, ਮੈਂ ਸਟੱਡੀ ਕੀਤੀ ਹੈ। ਸਟੱਡੀ ਹਮੇਸ਼ਾ ਇਨਸਾਨ ਦੀ ਰਹਿੰਦੀ ਜ਼ਿੰਦਗੀ, ਸਾਰੀ ਜ਼ਿੰਦਗੀ ਇਨਸਾਨ ਦੀ ਇੱਕ ਹੈ ਮੰਨੋ ਵੀ ਤੇ ਬਹੁਤ ਵੱਡੀ ਇੱਕ ਸਪੋਰਟ ਕਰਦੀ ਹੈ, ਲੈਂਗੁਏਜ 'ਚ ਵੀ, ਚਾਰ ਬੰਦਿਆਂ 'ਚ ਬੈਠਣ ਦੀ, ਖਾਣ ਦੀ, ਪਹਿਨਣ ਦੀ। ਸੋ ਇਸ ਕਰਕੇ ਬੇਨਤੀ ਕਰੀਏ ਵੀ ਆਪਾਂ ਇਹੋ ਜਿਹੀਆਂ ਸਮਾਜਿਕ ਸੇਵਾਵਾਂ ਨੇ, ਉਹਨਾਂ ਨੂੰ ਆਪਾਂ ਰਲ ਮਿਲ ਕੇ ਸਾਰੇ ਚਲਾਈਏ। ਆਹ ਜੋ ਸੰਸਥਾ ਬਣੀ ਹੈ, ਇਹਦੇ ਆਪਾਂ ਮੈਂਬਰ ਵੀ ਬਣੀਏ ਤੇ ਤੁਸੀਂ ਕੁਝ ਮੈਂਬਰ ਬਣੇ ਹੋਏ ਨੇ, ਆਪਾਂ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਈਏ। ਉਸ ਕਰਕੇ ਆਓ, ਦਾਸ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਕੋਈ ਸ਼ਬਦ ਨਹੀਂ ਜਿਹਨਾਂ ਸ਼ਬਦਾਂ ਦੇ ਨਾਲ ਤੇ ਮੈਂ ਤੇ ਮੇਰੇ ਕੋਲ ਸ਼ਬਦ ਹੀ ਨਹੀਂ ਕਿਹੜੇ ਸ਼ਬਦ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਾਂ। ਤੇ ਗੁਰਮੁਖ ਪਿਆਰਿਓ, ਤੇ ਤੁਸੀਂ ਮੈਨੂੰ ਇੱਕ ਗਰੀਬ ਨਿਮਾਣੇ ਸੇਵਾਦਾਰ ਨੂੰ ਤੇ ਤੁਸੀਂ ਐਡਾ ਮਾਣ ਬਖਸ਼ਿਸ਼ ਕਰਦੇ ਹੋ। ਜਦੋਂ ਵੀ ਸਮਾਗਮ 'ਚ ਅਸੀਂ ਤੁਹਾਨੂੰ ਆਵਾਜ਼ ਦਿੰਦੇ ਹੋ, ਤੁਸੀਂ ਹਰ ਹਰ ਪੱਖ ਤੇ ਸਾਡੀ ਸਪੋਰਟ ਕਰਦੇ ਹੋ, ਲੰਗਰਾਂ ਦੇ ਵਿੱਚ ਵੀ ਸਪੋਰਟ ਕਰਦੇ ਹੋ, ਮਾਇਆ 'ਚ ਵੀ ਕਰਦੇ ਹੋ, ਇਸ ਸਥਾਨ ਦੀ ਸੇਵਾ ਵਾਸਤੇ ਵੀ ਕਰਦੇ ਹੋ। ਉਸ ਕਰਕੇ ਇਹ ਤੁਹਾਡਾ ਇਲਾਕੇ ਦਾ, ਇਲਾਕੇ ਦੀਆਂ ਸੰਗਤਾਂ ਦਾ ਇਹ ਸਥਾਨ ਹੈ। ਤੁਸੀਂ ਸਾਰੇ ਆਪਾਂ ਰਲ ਮਿਲ ਕੇ ਇਸ ਦੀ ਸੰਭਾਲ ਕਰੀਏ। ਆਓ ਉਚੇਚੇ ਤੌਰ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕੋਟੜੀ ਟੈਂਟ ਹਾਊਸ ਦਾ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਪਿਆਰ ਦੇ ਨਾਲ ਤੇ ਕਈ ਦਿਨ ਤੋਂ ਲੈ ਕੇ ਇਹ ਜਦੋਜਹਿਦ ਕਰ ਰਹੇ ਨੇ ਤਾਂ ਆਪਾਂ ਆਨੰਦ ਮਾਣਿਆ। ਜਿਹੜੇ ਕਾਟੀ ਇਲੈਕਟ੍ਰੀਸ਼ਨ ਨੇ, ਉਹਨਾਂ ਵੱਲੋਂ ਇਹ ਲੜੀਆਂ ਦਾ, ਸਾਰੇ ਜੋ ਕੂਲਰਾਂ ਦਾ, ਪੱਖਿਆਂ ਦਾ ਜੋ ਆਪਾਂ ਆਨੰਦ ਮਾਣਦੇ ਹਾਂ, ਪ੍ਰਬੰਧ ਕੀਤਾ, ਉਹਨਾਂ ਦਾ ਧੰਨਵਾਦ ਹੈ। ਔਰ ਅਮਰੀਕ ਸਾਊਂਡ, ਉਹਨਾਂ ਵੱਲੋਂ ਵੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਰਾਜ ਸਿੰਘ ਜੀ ਰਾਜੂ ਲੋਟ ਵਾਲੇ, ਉਹਨਾਂ ਦਾ ਵੀ ਇਸ ਸਥਾਨ ਦੀ ਸੁੰਦਰਤਾ ਨੂੰ ਵਧਾਉਣ ਵਾਸਤੇ ਉਹਨਾਂ ਦਾ ਵੀ ਵਿਸ਼ੇਸ਼ ਕਰਕੇ ਯੋਗਦਾਨ ਹੈ, ਹਰ ਪੱਖ ਤੋਂ ਯੋਗਦਾਨ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੋ ਆ ਸਾਰੇ ਤੁਸੀਂ ਆ ਬੂਟੇ ਵੇਖਦੇ ਹੋ, ਜਿਹੜੇ ਫੁੱਲਦਾਰ ਨੇ ਜਾਂ ਬਾਹਰ ਬੂਟੇ ਪਏ ਨੇ ਜੇ ਲੱਗੇ ਨਹੀਂ, ਇਹ ਸਾਡੇ ਰਾਇਲ ਜੋ ਨਰਸਰੀ ਹੈ ਪਟਿਆਲੇ ਤੋਂ, ਸਾਡੇ ਅਤੀ ਸਤਿਕਾਰਯੋਗ ਨੇ ਅਨੂਪਿੰਦਰ ਸਿੰਘ ਜੀ ਤੇ ਉਹਨਾਂ ਦੀ ਮਾਤਾ ਬੱਚੇ, ਉਹ ਸਾਰਿਆਂ ਦੀ ਉਹ ਸੇਵਾ ਹੈ, ਇਹਨਾਂ ਦਾ ਵੀ ਉਚੇਚੇ ਤੌਰ ਤੇ ਬਹੁਤ ਬਹੁਤ ਧੰਨਵਾਦ। ਇਸ ਸਥਾਨ ਤੇ ਰਹਿਣ ਵਾਲੇ ਜਿੰਨੇ ਵੀ ਦੋਵੇਂ ਸਥਾਨਾਂ ਤੇ ਰਹਿਣ ਵਾਲੇ ਸੇਵਾਦਾਰ ਨੇ, ਜਿਹੜੇ ਦਿਨ ਰਾਤ ਇੱਕ ਕਰਕੇ ਸਾਡੇ ਨਾਲ ਇਹ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਜਿਹੜੇ ਤਕਰੀਬਨ ਕਈ ਮਹੀਨਿਆਂ ਤੋਂ ਲੈ ਕੇ ਇਸ ਸਥਾਨ ਤੇ ਇਸ ਸਮਾਗਮ ਨੂੰ ਮਨਾਉਣ ਵਾਸਤੇ ਨੌਜਵਾਨ ਦਿਨ ਰਾਤ ਸੇਵਾ ਕਰਦੇ ਨੇ, ਭੈਣਾਂ ਕਈ ਦਿਨ ਤੋਂ ਸੇਵਾ ਕਰਦੀਆਂ ਨੇ ਲੰਗਰਾਂ ਦੀਆਂ ਦਿਨ ਰਾਤ, ਸਾਰਿਆਂ ਦਾ ਧੰਨਵਾਦ, ਸਾਰੇ ਜਥੇ ਦਾ ਧੰਨਵਾਦ। ਤੇ ਪਲਾਨਿੰਗ ਬੋਰਡ ਦੇ ਜੋ ਪਟਿਆਲੇ ਦੇ ਜ਼ਿਲ੍ਹੇ ਦੇ ਚੇਅਰਮੈਨ ਨੇ ਤੇ ਜੱਸੀ ਸੋਹੀਆਂ ਜੀ, ਇਹ ਸਾਡੇ ਬੱਚੇ ਨੇ, ਤਕਰੀਬਨ ਬਚਪਨ ਇਹਨਾਂ ਦਾ ਸਾਡੇ ਕੋਲ ਗੁਜ਼ਰਿਆ ਤੇ ਉਹ ਵੀ ਉਚੇਚੇ ਤੌਰ ਤੇ ਆਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਲੀਡਰਸ਼ਿਪ ਦਾ ਹੀ ਧੰਨਵਾਦ ਹੈ ਤੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਫਾਸਟਵੇ ਵਾਲੇ ਢਿੱਲੋਂ ਜੀ, ਰਣਧੀਰ ਸਿੰਘ ਬਾਗੜੀਆਂ, ਜੋ ਸਾਡੇ ਸਮਾਗਮ ਨੂੰ ਦੇਸਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਨੇ, ਉਚੇਚੇ ਤੌਰ ਤੇ ਧੰਨਵਾਦ। ਚੌਧਰੀ ਮਾਜਰਾ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਜੋ ਅਮਲੋਹ ਦੀ ਟੀਮ ਇੱਥੇ ਪਹੁੰਚੀ ਹੈ। ਨਿਸ਼ਕਾਮ ਕੀਰਤਨ ਸੇਵਾ ਸੁਸਾਇਟੀ ਜੋ ਸਾਡੇ ਬੱਚੇ ਚਲਾਉਂਦੇ ਨੇ, ਭਾਈ ਕਰਮਜੀਤ ਸਿੰਘ ਜੀ ਬਿੱਟੂ, ਇਹ ਬੱਚੇ ਬਹੁਤ ਸਾਡੇ ਪੁਰਾਤਨ ਸਮੇਂ ਤੋਂ ਤਕਰੀਬਨ 35-40 ਸਾਲ ਤੋਂ ਸਾਡੇ ਵਿਦਿਆਰਥੀ ਵੀ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਸੇਵਾ ਦੇ ਵਿੱਚ ਜੁੜਦੇ ਨੇ। ਨਿਸ਼ਕਾਮ ਕੀਰਤਨ ਸੇਵਾ ਸੁਸਾਇਟੀ, ਭਾਈ ਬਿੱਟੂ ਸਾਹਿਬ ਜੀ, ਹਰਵਿੰਦਰ ਸਿੰਘ ਜੀ ਚੋਪੜਾ ਸਾਹਿਬ, ਧੰਨਾ ਜੀ, ਸਾਰੀ ਟੀਮ ਪਹੁੰਚੀ ਹੋਈ ਹੈ ਤੇ ਅਸੀਂ ਇਹਨਾਂ ਨੂੰ ਹੌਸਲਾ ਵਧਾਉਂਦੇ ਰਹਿੰਦੇ ਹਾਂ, ਵਧਾਉਂਦੇ ਰਹਿੰਦੇ ਹਾਂ। ਸਮਾਜ ਦੀਆਂ ਸੇਵਾਵਾਂ ਵਾਸਤੇ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਕਰਦੇ ਨੇ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਸੋ ਇਸ ਕਰਕੇ ਆਓ, ਨਗਰ ਮਾਲੋਵਾਲ ਦੀ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਟਿੱਬੀ ਤੇ ਮਾਲੋਵਾਲ ਦੀ ਸੰਗਤ ਦਾ, ਬਰੀਮੇ ਦੀ, ਕਿਹਦਾ ਕਿਹਦਾ ਨਾਂ ਲਈਏ, ਸਾਰਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ, ਜੋ ਕਿ ਲੰਗਰਾਂ ਦੀਆਂ ਸੇਵਾਵਾਂ ਹਰ ਪੱਖ ਤੇ ਭੈਣਾਂ ਇੱਕ ਮਹੀਨੇ ਤੋਂ ਸੇਵਾ ਕਰਨ ਵਾਸਤੇ ਮਾਲੋਵਾਲ ਟਿੱਬੀ ਤੇ ਬਰੀਮੇ ਦੀਆਂ ਸੰਗਤਾਂ ਆਉਂਦੀਆਂ ਨੇ। ਤੇ ਦੰਗੇੜੀ ਬਾਬਾ ਜੀ, ਬਾਬਾ ਗੁਰਸੇਵਕ ਸਿੰਘ ਜੀ, ਉਹਨਾਂ ਦਾ, ਬਾਬਾ ਕੁਲਦੀਪ ਸਿੰਘ ਜੀ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਆਓ ਪ੍ਰੇਮ ਦੇ ਨਾਲ ਤੇ ਆਪਾਂ ਬਾਬਾ ਮੋਨੀ ਜੀ, ਭੱਦਲ ਥੂਏ ਵਾਲੇ ਕੁਲਦੀਪ ਸਿੰਘ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਉਚੇਚੇ ਤੌਰ ਤੇ। ਆਓ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਪਾਂ ਇੱਕ ਧਾਰਨਾ ਪੜ੍ਹੀਏ।
ਉਸ ਤੋਂ ਉਪਰੰਤ ਸ਼੍ਰੀ ਆਨੰਦ ਸਾਹਿਬ ਦੀ ਪਾਵਨ ਬਾਣੀ, ਫਿਰ ਅਰਦਾਸ ਹੋਏਗੀ, ਪਾਵਨ ਹੁਕਮਨਾਮੇ ਸਰਵਣ ਕਰਨੇ ਨੇ ਤੇ ਉਸ ਤੋਂ ਉਪਰੰਤ ਸਾਰਿਆਂ ਨੇ ਗੁਰੂ ਕੇ ਲੰਗਰ ਛਕ ਕੇ ਫਿਰ ਆਨੰਦ ਮਾਣਨਾ। ਮੈਂ ਬੇਨਤੀ ਕਰਾਂ, ਜੇ ਕੋਈ ਪ੍ਰੇਮੀ ਕਿਸੇ ਨੇ ਅਰਦਾਸ ਦੇ ਵਿੱਚ ਰਹਿ ਗਿਆ, ਕੋਈ ਕਿਸੇ ਨੇ ਕੋਈ ਅਰਦਾਸ ਬੇਨਤੀ ਕਰਵਾਉਣੀ ਹੈ ਤਾਂ ਉਹ ਆਪਣੀ ਪਰਚੀ ਫੜਾ ਦਿਓ। ਬਾਅਦ ਦੇ ਵਿੱਚ ਕਈ ਵਾਰ ਪ੍ਰੇਮੀ ਗਿਲਾ ਸ਼ਿਕਵਾ ਕਰਦੇ ਨੇ ਵੀ ਸਾਨੂੰ ਸਾਡੀ ਅਰਦਾਸ ਨਹੀਂ ਹੋਈ। ਮੈਂ ਫੇਰ ਬੇਨਤੀ ਕਰਦਾ, ਜਿਨ੍ਹਾਂ ਨੇ ਅਰਦਾਸ ਦੇ ਵਿੱਚ ਆਪਣੀ ਕੋਈ ਅਰਜ਼ ਕਰਨੀ ਹੈ, ਉਹ ਭਾਈ ਆਪਣੀ ਅਰਦਾਸ ਬੇਨਤੀ ਤੇ ਜ਼ਰੂਰ ਦੇ ਦਿਓ। ਸੇਵਕ ਟੀਵੀ ਦਾ ਵੀ ਉਚੇਚੇ ਤੌਰ ਤੇ ਧੰਨਵਾਦ, ਜੋ ਸਾਰੇ ਸਮਾਗਮਾਂ ਤੇ ਲਾਈਵ ਕਰਦੇ ਨੇ ਬਹੁਤ ਪਿਆਰ ਦੇ ਨਾਲ। ਦੇਸ਼ ਵਿਦੇਸ਼ ਦੀਆਂ ਸੰਗਤਾਂ ਜੋ ਵੇਖ ਰਹੀਆਂ ਨੇ, ਜਿਨ੍ਹਾਂ ਨੇ ਯੋਗਦਾਨ ਪਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਪਿਆਰ ਦੇ ਨਾਲ ਇੱਕ ਸ਼ਬਦ।